ਦੋਸਤੋ, ਇਹ ਤੁਹਾਡਾ ਆਪਣਾ PB24 Wale {Official} channel ਦੇ ਉੱਤੇ ਤੁਹਾਡਾ ਸਵਾਗਤ ਹੈ। ਸਾਰੇ ਜਣੇ ਕਰ ਲਓ ਲਾਈਕ ਤੇ ਸਬਸਕ੍ਰਾਈਬ। ਤੇ ਸਾਡਾ ਲੰਗਰ ਹਾਲ ਗੁਰਦੁਆਰੇ ਦਾ ਅੱਜ ਸੀਗਾ ਇੱਥੇ ਪ੍ਰੋਗਰਾਮ ਭੋਗ ਦਾ, ਤੇ ਸੇਵਾ ਲੱਗੀ ਹੈ ਚੱਲਦੀ ਪਈ ਸੇਵਾ ਸੇ। ਪਾਣੀ ਚਲ ਗਿਆ। ਵਿੱਕੀ ਬੈਠਾ ਆ, ਵਿੱਕੀ ਬਲਾਸਟਰ, ਹੈਪੀ ਭਾਜੀ, ਬਿੰਦਰ ਭਾਜੀ, ਸਾਰੇ ਭਾਜੀ। ਸੇਵਾ ਕਰਨੀ ਮੰਗਦਾ ਕਹਿੰਦਾ ਮੈਂ ਵੀ।